ਨਜ਼ਾਰਾ ਹੀ ਆ ਗਿਆ ਅੱਜ ਤਾਂ।
ਚੱਲ ਚੰਗਾ।
ਠੰਡ ਵਾਲੀ ਸੀ।
ਮੇਰੀ ਗੱਲ ਸੁਣ। ਹੁਣ ਮੈਂ ਜਾਨੀ ਆ।
ਜਾਨੀ ਕਿੱਧਰ ਹੁਣ? ਖੜ ਜਾ ਹੋਰ।
ਤੇਰਾ ਚਾਚਾ ਆ ਜਾਊਗਾ ਬਾਹਰੋਂ।
ਜੀ ਨਹੀਂ ਕਰਦਾ ਛੱਡਣ ਨੂੰ। ਨਜ਼ਾਰਾ ਜਿਹਾ ਆ ਗਿਆ।
ਲੈ ਬਾਬੇ ਨੇ ਆਖਿਆ ਤਾਂ ਹੈਗਾ ਸੀ ਸੁਖੇ ਨੇ, ਕਹਿੰਦਾ ਤੂੜੀ ਦੀ ਪੰਡ ਲੈ ਜੀਂ ਭਾਈ, ਜੇ ਹੋਊਗਾ ਤਾਂ ਘਰੇ। ਬਾਬਾ ਘਰੇ ਹੀ ਆ?
ਤੇਰੀ ਵੀ ਨਿਗਾਹ ਘਟ ਗਈ।
ਬਈ ਨਿਗਾਹ ਕੀ ਘਟ ਗਈ, ਬਾਈ ਜਾਣੇ ਕੋਲੇ ਦੇ ਉਹਲੇ ਤਾਂ ਹੋਇਆ ਖੜਿਆ ਸੀ। ਤੂੜੀ ਹੈਗੀ ਤੂੜੀ?
ਇੱਧਰ ਨਾ ਭਾਈ, ਤੇਰੀ ਨਜ਼ਰ ਜੀ ਲੱਗਦੀ ਐ।
ਲੈ ਕੇ
ਸੌ ਸੰਦ ਸੱਲਾ ਖੜਾ ਗਾ ਇੱਥੇ।
ਸੰਦ ਸੱਲੇ ਨੂੰ ਕੀ, ਉੱਥੇ ਕੀ ਗਾਹਾਂ ਨਿਆਉਂਦਾ ਪਈ ਜਾਂਦਾ, ਮੈਂ ਤਾਂ ਆਹ ਤੂੜੀ ਦੇਖਣੀ ਆ ਕਿੰਨੀ ਕੁ ਐ।
ਤੂੜੀ ਤਾਂ ਦਿਖਾ ਦਿੰਦਾ ਤੈਨੂੰ।
ਲੈ ਤੂੜੀ ਦੀ ਪੰਡ ਦੇ ਫਿਰ ਬਾਬਾ ਬਣ ਕੇ ਅੱਜ।
ਪੰਡ ਨਹੀਂ ਭਾਈ, ਤੂੜੀ ਮਹਿੰਗੀ ਵਾਲੀ ਹੋ ਰਹੀ ਆ ਹੁਣ।
ਕੀ ਰੇਟ ਹੋ ਰਿਹਾ ਤੂੜੀ ਦਾ?
ਰੇਟ ਤਾਂ ਹੁਣ ਇਹ 500 ਦੇ ਟੱਪ ਗਈ।
ਹਾਏ।
ਰੱਬੇ ਵਾਲੀ ਤੂੜੀ ਆ ਨਾ।
ਚੱਲ ਕੋਈ ਨਾ, ਫਿਰ ਮੈਨੂੰ ਇੱਕ ਪੰਡ ਤਾਂ ਦੇ ਦੇਂਗਾ?
ਤੂੜੀ ਦੀ ਪੰਡ ਤਾਂ ਦੇ ਦਿਆਂਗੇ ਭਾਈ, ਹੁਣ ਤੁਸੀਂ ਆਪ ਨਹੀਂ ਕੰਮ ਧੰਦੇ ਆਉਂਦੇ ਕੋਈ।
ਕੰਮ ਧੰਦੇ ਬਾਬਾ, ਪਰਸੋਂ ਤਾਂ ਮੈਂ ਖੇਤ ਆ ਕੇ ਗਈ ਆਂ।
ਉਹ ਖੇਤ ਤੁਸੀਂ ਜਾਰੀ ਕਰਨ ਆਉਣਾ, ਹੋਰ ਤਾਂ ਕੁਛ ਤੂੰ ਕਰਦੇ ਨੀ ਕਬੂਤਰ।
ਤੈਂ ਮੈਨੂੰ ਉਹਦੇ ਆਖਿਆ ਸੀ, ਕਹਿੰਦਾ ਤੂੰ ਕੰਮ ਧੰਦਾ ਕਰਾ ਜਾ ਕਰੀਂ, ਉਹਦੇ ਦਿਨ ਮੈਂ ਆਖਿਆ ਨੀ, ਮੈਂ ਕਿਹਾ ਕਰਾ ਜੂੰਗੀ ਜਿਹਦੇ ਖੇਤ ਆ ਕੇ।
ਕੋਈ ਪੱਲੀ ਪੁੱਲੀ ਲਈ ਹੈ?
ਮੈਂ ਤਾਂ ਐਸੇ ਜੀ ਪਾਏ ਥੋੜੀ ਜਿਹੀ ਨੇ।
ਛੋਡੀ ਨੂੰ।
ਪੱਲੀ ਹੈ ਹੀ ਨਹੀਂ, ਕੀ
ਤੂੰ ਸਾਗ ਲੈਣ ਆਈ ਹੈ ਕਿ ਤੂੜੀ ਲੈਣ ਆਈ ਹੈ?
ਤੂੜੀ ਲੈਣ ਆਈ ਹਾਂ, ਹੁਣ ਪੱਲੀ ਹੈ ਹੀ ਨਹੀਂ, ਮੈਂ ਕਿੱਥੋਂ ਲਿਆਵਾਂ?
ਹੁਣ ਤੂੜੀ ਵੀ ਅਸੀਂ ਦੇਈਏ, ਪੱਲੀਆਂ ਵੀ ਅਸੀਂ ਦੇਈਏ, ਮਾਰ ਤੇ ਕੰਜੇ ਦਾ ਨੇ।
ਪੱਲੀ ਦੇ ਦੇ ਬਾਬਾ ਬਣ ਕੇ, ਐਂ ਕਾਹਤੋਂ ਕਰਦਾ? ਪੱਲੀ ਪਈ ਹੋਊ ਕੋਈ ਨਾ ਕੋਈ।
ਓਏ ਪੱਲੀ ਤੈਨੂੰ ਦੇ ਕੇ ਤੋਰਾਂਗੇ।
ਉਹ ਕੌਣ ਆ ਬਾਬਾ?
ਓ ਤੀਪ ਉਹ ਕੋਈ ਮੰਗਤਾ ਹੋਊਗਾ, ਮਾੜਾ ਮੰਗਤੇ ਵੀ ਆਏ, ਇਹਦਾ ਕੁਛ ਨਹੀਂ ਹੁੰਦਾ, ਤੂੰ ਐ ਕਰ।
ਹਾਂ।
ਓਏ ਮੈਂ ਦੀ ਮਰਾ ਗਿਆ, ਉਹ ਖੇੜਾ ਆ ਗਿਆ, ਖੜ ਜਾਣ ਦੋ ਮਿੰਟ।
ਮੈਂ ਤਾਂ ਇੱਧਰ ਹੀ ਖੜ ਜਾਣੀ ਬਾਬਾ ਲੁੱਕ ਕੇ।
ਓਏ ਆ ਜਾ ਤੂੰ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਈਂ ਨਹੀਂ ਪਤਾ ਇਹ ਉਰੀ ਗੱਲਾਂ ਮਾਰੀ ਜਾਊਗਾ, ਦੇਖ ਕੇ ਕੀ ਮੇਰਾ ਚਾਚਾ।
ਸਰਪੰਚ ਜੀ ਦੋ ਵਾਰੀ ਹਰਾਇਆ ਹੋਇਆ ਕੰਜਰ ਨੂੰ, ਆਪਣੇ ਮੂਹਰੇ ਬੋਲ ਤਾਂ ਸਕਦਾ ਨਹੀਂ ਇਹ।
ਕਿਵੇਂ ਸੁਖੇ?
ਆ ਜਾ ਮਾੜਾ ਜਿਹਾ ਗਾਹਾਂ ਆ ਜਾ। ਉਹ ਰੌਲਾ ਤਾਂ ਇੱਥੇ ਬਿੱਲੀ ਜੀ ਸੂਈ ਆ ਯਾਰ, ਬਲੂੰਗੜੇ ਜਿਹੇ ਚੌਂ ਜਿਹੇ ਕਰੀ ਜਾਂਦੇ ਸੀ, ਦੁੱਧ ਜਿਹਾ ਪਾਇਆ ਸੀ ਉਹਨਾਂ ਨੂੰ।
ਬਲੂੰਗੜਾ ਮੈਨੂੰ ਵੀ ਦੇ ਯਾਰ, ਸਾਡੇ ਚੂਹੇ ਜਿਹੇ ਵਾਲੇ ਹੋ ਰਹੇ ਨਾ।
ਚੂਹੇ ਤੇ ਕੋਈ ਗੱਲ ਨਹੀਂ, ਮਰ ਜਾਣਗੇ।
ਇੱਕ ਦੇ ਦੇ ਬਲੂੰਗੜਾ ਯਾਰ।
ਉਹ ਬਲੂੰਗੜੇ ਨੇ ਫਿਰ ਲੈ ਜਾਏ, ਮਾੜੇ ਜਿਹੇ ਹੋ ਜਾਣਗੇ ਸੈੱਟ।
ਮੈਂ ਤਾਂ ਮਸ਼ੀਨ ਜੀ ਦੇਖਣ ਆਇਆ ਸੀ ਯਾਰ ਇਹ।
ਓਏ ਮਸ਼ੀਨ ਭਰਾਵਾ, ਮੇਰੀ ਗੱਲ ਸੁਣ, ਕੱਲ ਕੰਮ ਧੰਦਾ ਕਰਾ ਕੇ ਲਿਆਏ ਇਹਦਾ, ਮਰ ਤੂੰ ਥੋੜਾ ਜਿਹਾ ਪਾਸੇ ਰਹਿ।
ਉਹ ਨਹੀਂ, ਉਹ ਵਿਕਾਊ ਆ ਗਈ ਨਾਲੇ ਕਹਿੰਦੇ। ਮੈਨੂੰ ਅੱਜ ਦੱਸਿਆ ਜੀ ਆਪਣੇ ਮੁੰਡੇ ਨੇ।
ਉਹ ਮੁੰਡੇ ਵਿਕਾਊ ਕਾਹਨੂੰ, ਉਹ ਟੋਕੇ ਵਾਲੀ ਮਸ਼ੀਨ ਵਿਕਾਊ ਆ ਯਾਰ।
ਉਹ ਯਾਰ ਇਹੀ ਆ, ਮੈਨੂੰ ਕਹਿੰਦਾ ਚਾਚਾ ਦੇਖ ਹੀ ਜਾ ਕੇ ਘਰੇ।
ਚੱਲ ਫਿਰ ਕੋਈ ਗੱਲ ਨਹੀਂ, ਚਾਹ ਪਾਣੀ ਪੀਨੇ ਆਪਾਂ ਫਿਰ।
ਉਹ ਖੜ ਜਾ, ਮੈਨੂੰ ਦੇਖ ਤਾਂ ਲੈਣ ਦੇ ਕੀ ਸਮਾਨ ਪਵਾਇਆ।
ਸਮਾਨ ਤਾਂ ਸਾਰਾ ਹੀ ਪਾਇਆ ਹੋਇਆ, ਤੂੰ ਸਮਾਨ ਤੂੰ ਇੱਧਰ ਕਿੱਧਰ ਜਾਣਾ ਤੂੰ ਬੰਦੇ ਚੱਟੇ?
ਟਾਇਰ ਕਿਵੇਂ ਨੇ? ਟਾਇਰ ਵਧੀਆ ਨੇ ਇਹਦੇ?
ਟਾਇਰ ਤੇ ਮੈਂ ਰੱਖਤੇ, ਤੂੰ ਟਾਇਰ ਕੀ ਪੁੱਛਦਾ, ਮੈਂ ਜੀਭ ਲਾ ਕੇ ਚੱਟ ਲਾ।
ਉਹ ਭੈਣ ਯਾਰ ਆਹਾ ਓਏ।
ਓ ਭਾਈ ਇੱਥੇ ਕੀ ਕਰਦੀ ਤੂੰ?
ਓਹੋ ਬਾਬਾ, ਮੈਂ ਤਾਂ ਉਹ ਲੈਣ ਆਈ ਸੀ ਤੂੜੀ।
ਅੱਛਾ, ਕੰਧ ਕੁੰਧ ਟੱਪ ਕੇ ਆ ਗਈ ਹੋ ਇਹ ਭੈਣ ਦਾ।
ਕੰਧ ਟੱਪ ਕੇ ਅੱਛਾ ਭਾਈ, ਕੰਧ ਟੱਪ ਕੇ ਆ ਗਈ।
ਕੰਧ ਟੱਪ ਕੇ ਕਾਹਨੂੰ ਆਈ ਆ ਬਾਬਾ?
ਹਾਂ।
ਮੈਂ ਤਾਂ ਪੱਲੀ ਦੇਖਦੀ ਸੀ ਇੱਧਰ।
ਉਹ ਪੱਲੇ।
ਅੱਛਾ।
ਹਾਂ।
ਥੱਲੇ ਬੱਲੀ ਆ ਦੇ।
ਉਹ ਪੱਲੀ ਨਾ ਇੱਥੇ ਸਾਈ ਪਈ ਹੋਊਗੀ ਪਹਿਲਾਂ।
ਇੱਥੇ ਦਾ ਥਾਈ ਵਾਲਾ ਲੋਟ ਆ ਓਏ।
ਉਹ ਭੈਣ ਦਾ ਕਿਤੇ ਮੰਨ ਲਿਆ ਕਰ, ਸਿਆਣੇ ਬਣੇ ਆ, ਨਾਲ ਫਿਰਦੇ ਆ।
ਬਾਬਾ, ਤੈਨੂੰ ਮੈਂ ਆਖਿਆ ਸੀ ਵੀ ਮੈਨੂੰ ਪੱਲੀ ਦੇ ਦੇ।
ਹਾਂ, ਭੈਣ ਦਾ ਬੜਾ ਥਾਂ ਬਣਾਇਆ ਓਏ।
ਬਾਬਾ।
ਉਹ ਥਾਂ ਕਿੱਥੇ ਬਣਾਇਆ ਕੰਜਰ ਦੇ, ਇੱਥੇ ਪਸ਼ੂ ਡੰਗਰ ਬੰਨ੍ਹਦੇ ਹੁੰਦੇ ਪਹਿਲਾਂ।
ਇੱਥੇ ਬਾਬਾ ਮੈਂ ਤਾਂ ਪੱਲੀ ਚੱਕੀ ਜਾਂਦੀ ਸੀ, ਤੂੰ ਕਿਹੜੇ ਪਾਸੇ ਲਈ ਜਾਂਦਾ ਗੱਲ?
ਐਂ ਕਰੀ ਫਿਰ ਮੇਰੇ ਕੋਲੇ ਆ ਜੀ ਇੱਕ ਪੰਡ ਲੈਣ।
ਉਹ ਕੰਜਰ
ਕੋਈ ਨਾ, ਤੂੰ ਦੇ ਦੀ, ਮੈਂ ਤਾਂ ਤੂੜੀ ਲੈਣੀ ਆ।
ਕਿੱਲਾ ਦੇ ਤੇਰੇ ਕੋਲ ਦੂਰ ਆ, ਉਹ ਵੀ ਭੈਣ ਦੀ ਸਾਂਵਲਾਟ ਚ ਆ ਗਿਆ।
ਹਾਂ ਤਾਂ ਭਾਈ ਮੈਂ ਵੀ ਆਈ ਬਣਾ ਰੱਖਿਆ ਇੱਕ ਘੋਰਨਾ ਜਾ, ਫਿਰ ਉੱਥੋਂ ਚੁਕਾ ਦੂੰ ਤੈਨੂੰ।
ਉਹ ਭਾਈ ਮੇਰੀ ਗੱਲ ਸੁਣ ਲੈ ਤੂੰ।
ਬਾਬਾ ਬੋਲੀ ਕੀ ਜਾਂਦਾ, ਮੈਨੂੰ ਤਾਂ ਇਹਦਾ ਵੀ ਭੇਤ ਆਉਂਦਾ।
ਓਏ ਇਹ ਭੈਣ ਦੇ ਖਾਵਣਾ ਇਹ ਲਾਣਾ ਇਹ ਲਿੱਤੀ ਆ, ਤੈਨੂੰ ਦੱਸ ਕੇ ਹਟੇਂਗਾ, ਮੈਂ ਤੈਨੂੰ ਕਹਿੰਦਾ ਸੀ।
ਆ ਲੱਕੜਾਂ ਜਿਹੀਆਂ ਵੀ ਲਿਆਂਦੀ ਭਾਈ।
ਲੱਕੜਾਂ ਬਾਈ ਹੁਣ ਖੋਆ ਕੱਢਾਂਗੇ, ਹੁਣ ਨਰੋਏ ਹੁੰਦੇ ਤੇਰੇ ਵਾਂਗੂ ਮਾਰੂ ਤਾਂ ਥੋੜੀ ਪੀਂਦੇ ਅਸੀਂ, ਖੋਆ ਕੱਢਾਂਗੇ ਗਾਜਰ ਪਾ ਕੇ।
ਅੱਛਾ, ਇਹਨੂੰ ਦੇਵੇਂ ਕੱਢ ਕੇ?
ਨਾ ਨਾ, ਆਪ ਖਾਇਆ ਕਰਾਂਗੇ, ਜੇ ਸਿੱਧੀ ਨਿਗਾਹ ਚਾਕੂ ਹੀ ਲੈ ਜਾਊ ਆਪਾਂ ਨੂੰ ਕੋਈ।
ਬਾਬਾ, ਤੇਰਾ ਨਾ ਦਿਮਾਗ ਮੈਨੂੰ ਲੱਗਦਾ ਬਹੁਤ ਡੂੰਘਾ ਉਤਰ ਗਿਆ। ਮੈਂ ਤੂੜੀ ਲੈਣੀ ਆਈ ਆ ਕੱਲੀ।
ਤੂੜੀ ਤਾਂ ਦੇਤੀ ਭਾਈ, ਮੈਨੂੰ ਪਤਾ।
ਨਾ, ਤੂੜੀ ਲੈ ਕੇ ਜਾਣਾ ਹਜੇ ਤਾਂ ਮੈਂ।
ਮੰਨਿਆ ਨਾ ਕੰਜਰ ਦਾ ਕੋਈ।
ਦੇਤੀ ਤੂੜੀ ਤਾਂ।
ਤੇ ਫੇਰ ਮੰਨ ਲਿਆ ਕਰ, ਸਿਆਣੇ ਬੰਦੇ ਆ ਪਿੰਡ 'ਚ।
ਬਾਬਾ, ਮੈਂ ਕਹਿੰਦੀ ਜਾਂ ਤਾਂ ਇਹਨੂੰ ਭੇਜ ਦੇ ਜਾਂ ਮੈਂ ਆ ਜਾਊਂਗੀ ਬਾਅਦ ਚ।
ਸਿਆਣੇ ਬੰਦੇ ਆ। ਸ਼ਰਮ ਮੰਨ ਲਿਆ ਕਰ ਮਾੜੀ ਚੌਰਿਆ।
ਤੂੰ ਮੇਰੀ ਗੱਲ ਸੁਣ ਲੈ, ਤੂੰ ਤੂੜੀ ਦੀ ਲਿਆ ਭੈਣ ਦੀ ਕੰਢੀ ਬਰਾਬਰ, ਮੈਂ ਤਾਂ ਉਹਨਾਂ ਨੂੰ ਚੁਕਾ ਦੂੰ।
ਉਹ ਤੂੰ ਭੈਣ ਦਾ ਖਸਮਾ, ਰਿਸ਼ਤਾ ਤੈਨੂੰ ਮੈਂ ਕਰਾਇਆ, ਇੰਨੀ ਸੋਹਣੀ ਤੈਨੂੰ ਬਹੂ ਲੈ ਕੇ ਦਿੱਤੀ, ਤੂੰ ਹਜੇ ਨਹੀਂ ਹਟਦਾ ਇਹ ਖਾਣੋਂ।
ਆ ਬਹੂ ਲਿਆ ਕੇ ਦੇਤੀ ਭੈਣ ਦਾ ਖਾਮ ਦਾ ਮਾਰਤਾ ਜਮਾ, 100 ਕਿੱਲੇ ਦਾ ਮਾਲਕ ਸੀ, ਦੋ ਹੀ ਰਹਿ ਗਏ ਹੁਣ।
ਦੋ ਰਹਿ ਗਏ, ਉਹ ਤਾਂ ਨਹੀਂ ਖਾ ਗਈ ਮੇਰਾ ਸਾਲਾ, ਲੋਕਾਂ ਆਈਆਂ ਜਾਂ ਤੀਵੀਆਂ ਨੂੰ ਖਵਾ ਦੇ ਪੈਸੇ ਤਾਂ।
ਬਾਬਾ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਮੈਨੂੰ ਕੀ ਖਵਾਤਾ ਇਹਨੇ ਤੇਰੇ ਨੇ?
ਉਹ ਕੰਜ ਮੇਰੀ ਗਾਹਾਂ ਨੂੰਹਾਂ ਥਾਂ ਲੱਗਦੀ ਹੈ ਕੰਜਰ ਦੇ ਤੂੰ ਹੋਰ।
ਮੈਂ ਕਿਹਾ, ਤੂੜੀ ਲੈਣਾ ਭੈਣ ਮਸ਼ੀਨ ਦੇ ਮਗਰਲੇ ਪਾਸੇ ਤੂੜੀ ਤੋਂ ਪੰਡ ਚਕਾਉਂਦੇ ਹੁੰਦੇ ਨਾ।
ਤੂੜੀ ਲੈਣ ਆਈ ਆ ਮੈਂ, ਤੂੰ
ਉਹ ਪੱਲੇ ਭਾਲਦੀ ਸੀ ਉੱਥੇ, ਹੋਰ ਦੱਸ।
ਪੱਲੀ ਭਾਲਦੀ ਸੀ ਆ, ਮੈਂ ਸਾਦਾ ਉਹਨੂੰ, ਤੇਰੇ ਸਾਲੇ ਨੂੰ ਸਾਦਾ ਤਾਂ
ਸੱਦ ਲਾ ਭੈਣ ਦੇ ਕੰਮ ਸਾਲਿਆਂ ਨੂੰ।
ਤੇਰੀਆਂ ਲੱਤਾਂ ਨਹੀਂ ਤੋੜ ਤੋੜਨੀਆਂ ਕਰਨੀਆਂ ਤੇਰੀਆਂ ਲੱਤਾਂ ਤੋੜ,
ਮੈਂ ਤਾਂ ਤਲਾਕ ਦੇ ਕੇ ਹੋਰ ਲਿਆਊ ਕੋਈ ਭੈਣ।
ਬਾਬਾ, ਤੂੰ ਨਾ ਉਹੀ ਨਾ ਗੱਲ ਵਧਾਈ ਚੱਲ, ਇਹਨਾਂ ਦਾ ਉਹੀ ਨਾ ਘਰ ਜਾੜਦੀ। ਮੈਂ ਤਾਂ ਤੂੜੀ ਦੀ ਪੰਡ ਲੈਣ ਆਈ ਸੀ।
ਉਹਦੀਆਂ ਲੱਤਾਂ ਤੋੜ ਕੇ ਮੰਜੇ
ਭੈਣ ਉਂਗਲਾਂ ਲਾ ਲਾ ਘਰ ਪੱਟ ਲਾ ਕੰਜਰ ਦੇ ਨਾਲ ਬਿਆਰ ਬੂਟੇ ਨੇ।
ਤੇਰੀਆਂ ਲੱਤਾਂ ਤੋੜ ਕੇ ਨਾ ਦੋਨੇ ਮੰਜੇ ਤੇ ਬਿਠਾਵਾਂਗੇ ਤੈਨੂੰ।
ਦਾਰੂ ਦਾ ਡੇਲਣ ਤੋਂ ਵਿਆਹ ਵਾਲਾ ਮੇਰੇ ਲੁਕੋ ਗਿਆ ਕੰਜਰ ਦਿਆ।
ਗੇਲਣ ਲਕੋਗਾ ਤੇਰਾ ਭੈਣ, ਚਾਰ ਡੱਬੇ ਮੈਂ ਲਿਆਤੇ।
ਹਾਂ ਯਾ ਤੇ ਨਾਲੇ ਹੋਰ।
ਬਾਬਾ, ਮੈਂ ਤਾਂ ਤੂੜੀ ਤੋਂ ਬਾਅਦ ਚ ਲੈ ਜਾਊਂਗੀ, ਪਹਿਲਾਂ ਇਹਦੇ ਨਾਲ ਹੀ ਕੰਮ ਨਿਬੇੜ।
ਸਾਰੇ ਵਿਆਹ ਚਾਰੇ ਤੋਂ ਕਰਾਏ ਕੰਜਰ ਦੇ, ਠੂਠੀ ਜੀ ਵੀ ਤੋਂ ਬਣਾਤੀ ਮੈਂ ਤਾਂ।
ਬਣਾਤੀ ਮੈਂ ਕਹਿੰਦਾ ਕਾਹਨੂੰ ਇੱਥੇ ਹੀ ਤੋੜ ਦੂੰ ਤੇਰੀ ਮੈਂ ਲੱਤ।
ਬਾਬਾ, ਮੇਰੀ ਗੱਲ ਸੁਣ, ਇਹ ਬਾਬੇ ਦਾ ਘਰ ਹੈਗਾ, ਤੂੰ ਆਪਦਾ ਜਾ।
ਤੈਨੂੰ ਮੇਰੀ ਗੱਲ ਸੁਣ, ਤੇਰੀ ਇੱਜ਼ਤ ਨੇ ਬਾਹਲਾ ਉੱਚੀ ਨਾ ਬੋਲ ਇੱਥੇ।
ਘਰ ਕਿਉਂ ਬਈ ਮੈਂ ਰਿਸ਼ਤਾ ਕਰਾਇਆਗਾ, ਘਰ ਪੱਟ ਰੱਖਿਆ ਨੇ ਮੈਂ ਸਾਰਾ।
ਘਰ ਪੱਟ ਰੱਖਣ ਨਾਲੇ ਹੋਰ ਆਪ ਦਾ ਕੰਜਰ ਛੜਾ ਫਿਰਦਾ ਤੂੰ।
ਲੋਕਾਂ ਦੀਆਂ ਤੀਵੀਆਂ ਨੂੰ ਪੈਸੇ ਲਿਆ ਖਵਾਈ ਜਾਊਗਾ, ਆੜਤੀ ਤੋਂ ਲਿਆ ਲਿਆ।
ਦੂਜੇ ਪੈਸੇ ਹੈਗੇ ਆ ਹੁਣ।
ਬਾਬਾ, ਸਾਨੂੰ ਮੈਨੂੰ ਡੱਕਣ ਦਿੱਤਾ, ਤੂੰ ਸਾਡਾ ਵੀ ਘਰ ਪੱਟੇਗਾ ਮੈਨੂੰ ਲੱਗਦਾ। ਜੇ ਸਾਡੇ ਨੂੰ ਪਤਾ ਲੱਗ ਗਿਆ, ਉਹ ਆਖੂ ਉੱਥੇ ਰੌਲਾ ਕਿਉਂ ਪਈ ਜਾਂਦਾ ਸੀ।
ਉਹ ਪੈਸੇ ਤੇ ਤਾਂ ਹੁਣ ਕੋਈ ਗਰੀਬਣੀ ਆ ਜਾਂਦੀ ਹੈ, ਮੋੜ ਸਕਦੇ ਨਹੀਂ ਹੈਗੇ ਹੁਣ ਰਾਜੇ ਮਹਾਰਾਜਾ ਦੇ ਘਰੇ।
ਇੱਕ ਉਹ ਪਤਾ ਨੀ ਕੀ ਆ ਉਹਦਾ ਨਾਂ, ਭੁੱਲ ਗਿਆ ਮੈਂ ਭਾਈ।
ਉਹ ਮੇਰੀ ਗੱਲ
ਬਾਬਾ ਫਿਰ ਮੇਰੀ ਗੱਲ ਸੁਣ।
ਤੈਨੂੰ ਤਾਂ ਨਹੀਂ ਮੈਂ, ਚੱਲ ਭਾਈ, ਉਹਦਾ ਨਾਂ ਪਤਾ ਨਹੀਂ ਕੀ ਆ, ਉਹਨੂੰ ਕਹਿੰਦੇ ਨਾ ਉਹ ਪੂਰੋ।
ਹਾਂ।
ਪੂਰੋ ਨੂੰ ਇੱਥੇ ਸਾਰਾ ਦਿਨ ਲਈ ਬੈਠਾ ਰਹੂਗਾ।
ਉਹ ਸਕੀਰੀ ਪੈਂਦੀ ਆ ਉਹਦੇ ਨਾਲ ਕੰਜਰ ਦੇ, ਇੱਥੇ ਆ ਜਾਂਦੀ ਆ ਵਿਚਾਰੀ, ਦੁੱਖ ਸੁੱਖ ਰੋ ਲੈਂਦੀ ਆ।
ਚਲ ਬਾਬਾ ਮੇਰੀ ਗੱਲ ਸੁਣ, ਕੋਈ ਕਿਸੇ ਨਾਲ ਬੈਠਾ ਰਹੇ, ਕਿਸੇ ਨਾਲ ਨਾ ਬੈਠਾ ਰਹੇ, ਭਾਈ ਮੈਨੂੰ ਨਾ ਬਦਨਾਮ ਕਰ। ਜੇ ਨਹੀਂ ਤੂੜੀ ਲੈਣ ਦੇਣੀ ਮੈਨੂੰ, ਮੈਂ ਤਾਂ ਵਗ ਜਾਂਦੀ ਹਾਂ।
ਉਹ
ਤੂੰ ਐਂ ਕਰੀ ਭਾਈ, ਮੇਰੇ ਕੋਲੇ ਆ ਜੀ ਤੂੜੀ ਲੈਣ, ਮੈਂ ਜਾਣਾ।
ਇਹਦੇ ਕੋਲੇ ਆ ਜੀ ਤੂੜੀ ਦੀ ਪੰਡ ਤਾਂ ਕੰਜਰ ਦਾ ਤੁਹਾਡੇ ਘਰੇ ਸਾਰੀ ਨਹੀਂ ਹੋਣੀ ਇਕੱਠੀ।
ਇਕੱਠੀ ਕਿਉਂ ਨਹੀਂ, ਪਰ 10 ਟਰਾਲੀਆਂ ਪਈਆਂ ਤੂੜੀ ਦੀਆਂ।
ਆ 10 ਟਰਾਲੀਆਂ ਪਈਆਂ ਨਾਲੇ ਹੋਰ। ਚੱਲ ਮੇਰੀ ਗੱਲ ਸੁਣ ਲੈ, ਉਰੇ ਆ ਜਾ ਮਾੜਾ ਜਾ।
ਚਲ ਕੋਈ ਨਾ ਬਾਬਾ।
ਓਏ ਦੂਸ਼ਣ ਲਾਈਏ ਨਾ ਕੰਜਰ ਦੇ, ਤੂੰ ਸਿਆਣੇ ਬਣੇ ਬੰਦੇ ਦੇ ਮਣੇ ਸੰਗ ਮੰਨ ਲਿਆ ਕਰ।
ਸੰਗ ਮੰਨ ਲਿਆ ਕਰ। ਤੂੰ ਉੱਤੇ ਕਿਵੇਂ ਕਰਦਾ ਸੀ ਮੇਰੇ ਵਾਰੀ?
ਤੇਰੇ ਬਾਰੀ ਬਾਈ ਹੁਣ ਤੂੰ ਗਲਤ ਕੰਮਾਂ 'ਚ ਪੈ ਗਿਆ, ਸੰਗਤ ਗਲਤ ਸੀ ਉਦੋਂ, ਮੇਰਾ ਨੇ ਕੰਮ ਹੋਇਆ ਤੈਨੂੰ ਪਤਾ ਹੀ ਹੈ, ਫਿਰ ਬੰਦੇ ਨੂੰ ਹਰਕਤ ਆਉਂਦੀ।
ਅਰਖਾਂ ਦਾ ਫਿਰ ਤੂੰ ਭਾਈ ਆਈ ਇਹਦਾ ਹੀ ਫਿਰ ਲੱਗਦੀ ਹੱਡ ਤੇ ਆਈ ਮਾਰਦਾ ਮੈਂ।
ਚੱਲ ਪਰ ਮੇਰੀ ਗੱਲ ਸੁਣ ਲੈ, ਹੱਡ ਤੇ ਮਾਰ ਕੇ ਤਮਾ ਮੈਂ ਤੈਨੂੰ ਕੈਪਸੂਲ ਦੇ ਕੇ ਜਾਣਾ, ਪੁੱਛ ਲੈ, ਮੈਂ ਫਿਰ ਮਾੜਾ ਗੇੜਾ ਮਾਰਿਆ ਆਉਣਾ।
ਮੈਂ ਤਾਂ ਜਾਣਾਗਾ ਬਾਈ, ਆਪਦਾ ਪੰਡ ਚਕਾ ਦੇ, ਕੁਛ ਮਰਜ਼ੀ ਕਰ, ਮੈਂ ਤਾਂ ਜਾਣਾ।
ਉਹ ਭਾਈ ਇੱਧਰ ਆ ਜਾ ਮੰਜੇ ਤੇ।
ਬਾਬਾ ਕਿੱਡਾ ਕੱਬਾ ਗਿਆ ਇਹਦੇ ਤੋਂ ਰਿਸ਼ਤਾ ਲੈ ਲਿਆ।
ਉਹ ਇਹਦੀ ਮੇਰੀ ਗੱਲ ਸੁਣ, ਇਹਦੀ ਸ਼ਰਾਬ ਤੋਂ ਦਵਾਈ ਚੱਲਦੀ, ਇਹਦਾ ਦਵਾ ਖੱਲਿਆ ਹੋਇਆ।
ਨਹੀਂ, ਰਿਸ਼ਤਾ ਤਾਂ ਇਹਦੇ ਉੱਥੋਂ ਲੈ ਲਿਆ ਹੈ।
ਓਏ ਇਹਨੇ ਕਿਹਾ ਉਹ ਕਿੱਥੇ ਪੋਲ ਗਿਆ, ਦੋਵੇਂ ਲੱਤਾਂ ਖੜੀਆਂ ਭੈਣ ਚੋਦ ਦੀਆਂ, ਰਿਸ਼ਤਾ ਕਰਾ ਕੇ ਟਾਹ ਤੇ ਮੈਨੂੰ ਨੇ।
ਇਹ ਰਿਸ਼ਤਾ ਕਰਾਇਆ ਕੀ ਤੇਰਾ ਘਰ ਜੜਨ ਨੂੰ ਫਿਰਦਾ। ਅੱਛਾ, ਬਹੂ ਦੀਆਂ।
ਹੋਰ ਦੋਵੇਂ ਲੱਤਾਂ ਖੜੀਆਂ, ਟੱਟੀ ਪਿਸ਼ਾਬ ਮੈਨੂੰ ਕਰਾਉਣਾ ਪੈਂਦਾ।
ਲੈ ਰੋਬ ਆਏ ਮਾਰਦਾ ਜਿਵੇਂ ਕੋਈ ਇਹਨੇ ਦਾ ਉਹ ਪੰਡਾ ਦਵਾਈਆਂ ਦਾਸ ਦੀਆਂ।
ਤੂੰ ਦੇਖੀ ਤਾਂ ਜੀ ਮੈਨੂੰ ਤਲਾਕ ਜੀ ਦੇ ਕੇ ਨਾ, ਤੂੰ ਫਿਰ ਜੇ ਕਿਵੇਂ ਕਰੇਂਗੀ?
ਲੈ, ਬਾਬਾ ਕਿੱਥੋਂ ਬੋਲੀ ਜਾਨਾ ਤੂੰ? ਕਿਉਂ ਤਲਾਕ ਦੇਣਾ ਵਿਚਾਰੀ?
ਉਹ ਭਾਈ
ਚਲ ਮਾੜੀ ਮੋਟੀ ਸੇਵਾ ਕਰੀ ਜਾਣਾ, ਉਹੀ ਤੈਨੂੰ ਪੁੰਨ ਲੱਗ ਜੂ ਉਹਦਾ।
ਓਏ ਪੁੰਨ ਕਿਹੜੇ ਲੱਗਣਗੇ 100 ਰੁਪਏ, ਹੁਣ ਪੁੰਨ ਹੀ ਕੁਛ ਨਹੀਂ ਹੈਗਾ ਭੈਣ ਚੋਦ, ਸਾਰੀ ਮਸ਼ੀਨਰੀ ਕੋਲੇ ਕੋਈ ਜਵਾਕ ਜੱਲਾ ਹੋਇਆ ਨਹੀਂ।
ਨਾ ਆਹ ਤੁਸੀਂ ਵੇਚਣੀ ਸੀ ਮਸ਼ੀਨ ਜਿਹੜਾ ਇਹ ਗੇੜੇ ਦੇਣ ਲੱਗ ਗਿਆ ਆਲੇ ਦੁਆਲੇ ਆ ਕੇ।
ਉਹ ਕਿੱਥੇ ਦੀ ਤਾਂ ਨਜ਼ਰ ਲੱਗਦੀ ਆ ਭੈਣ ਨੂੰ, ਤਾਂ ਹੀ ਤਾਂ ਲਫਾਫਾ ਜਿਹਾ ਪਾ ਕੇ ਤੇਰਾ।
ਨਾਲੇ ਮੈਨੂੰ ਤਾਂ ਲੱਗਦਾ ਕਿਸੇ ਨੇ ਮੈਨੂੰ ਦੇਖ ਲਿਆ ਆਉਂਦੇ ਨੂੰ, ਇਹਨੂੰ ਜਾਣ ਕੇ ਮਗਰ ਭੇਜਿਆ ਹੋਣਾ।
ਆ ਕੱਦੂ ਦਾ ਕੰਮ ਹੈ ਭੈਣ ਦੇ ਕੰਮ ਨਾ ਇਹ, ਤੈਨੂੰ ਦੱਸਿਆ।
ਹਾਂ, ਤਾਈਓ ਇਹ ਉਧਰ ਦੇਖਣ ਲੱਗ ਗਿਆ ਲਾ ਕੇ। ਹੈਂ, ਕਿੱਡਾ ਭੇੜਾ ਅਗਲਾ। ਮੈਂ ਤਾਂ ਉਹੀ ਨਾ ਇਹਦੇ ਜਾਵਾਂ, ਪਰਛਾਵਾਂ ਵੀ ਨਾ ਲਵਾਂ ਬਹਿ ਜਾਣ ਦਾ।
ਓਏ ਇਹ ਤਾਂ ਜੇ ਧਾਰ ਚੋਂਦੇ ਤੇ ਆ ਜੇ ਬੁੜੀਆਂ ਫੇਰ ਬਹਿ ਮੰਗ ਦਿੰਦੀ, ਚੱਕ ਕੇ ਮਿੱਟੀ ਚੁੱਲ੍ਹੇ ਸਿੱਟ ਦਿੰਦੀਆਂ।
ਇਹ ਤੋਂ ਲੈ ਕੇ ਜਾ ਤੂੜਾ ਗਾਹਾਂ। ਲੈ ਦੇਖ ਲੈ ਕੀ ਰੌਲਾ ਪਾਉਂਦਾ ਜਾਊਗਾ ਹੁਣ, ਐ ਨੀ ਪਤਾ ਸਾਰੇ ਪਿੰਡ ਚ ਪੁੱਜ।
ਓਏ ਆ ਜਾ ਬਹਿ ਜਾ ਪਈ, ਇਹਦਾ ਜਦੋਂ ਹਾਥੀ ਟੱਪਦਾ ਹੁੰਦਾ ਕੁੱਤੇ ਚਾਰ ਪੰਜ ਭੌਂਕ ਜਾਂਦੇ ਹੁੰਦੇ ਆ। ਤੂੰ ਟੈਨਸ਼ਨ ਨਾ ਲਿਆ ਕਰ ਕਿਸੇ ਚੀਜ਼ ਦੀ।
ਨਾ ਨਾ, ਟੈਨਸ਼ਨ ਤਾਂ ਬਾਬਾ ਕੀ ਲੈਣੀ।
ਆ ਕੱਪੜਾ ਲੀੜਾ ਜੇ ਧੋ ਜੀ, ਕੱਢੇ ਆ ਭੈਣ ਜੋ ਕੋਟ ਪੈਂਟ ਜੀ। ਆਹ ਮੈਂ ਤਾਂ ਭਾਈ ਇਹ ਤਿਲਕਣਪੁਰੇ ਵਿਆਹਾਂਗਾ।
ਮੈਂ ਕਿਹੜੇ ਪਿੰਡ ਵਿਆਹਿਆ ਵਾ? ਅੱਛਾ, ਮੈਂ ਤੇਰੇ ਸਾਲਿਆਂ ਨੂੰ ਬੁਲਾਉਂਗਾ, ਮੈਂ ਐਂ ਕਰੂੰਗਾ, ਬਾਹ ਕਰੂੰਗਾ।
ਹੂੰ। ਉਹ ਸਾਲੇ ਕਿਹੜੇ ਭੈਣ ਉਹਦੀ ਘਰ ਕਿਰਪਾਨਾਂ ਚੱਲਦੀਆਂ, ਚੂਰਨ ਜਿਹਾ ਵੇਚਦੇ ਬੱਸਾਂ 'ਚ।
ਮੈਂ ਭਰਾਵਾ ਉਹੀ ਗੱਲ,
ਉਹ ਸਿੰਗੀ ਘਾਟ ਆ ਨਾ ਹੋਰ ਜਾਤੀ ਦੇ ਲੈ।
ਡਰ ਲੱਗਦਾ ਬਾਬਾ, ਐਵੇਂ ਆ ਹਨਾ, ਬੰਦੇ ਦਾ ਤਾਂ ਕੁਛ ਨਹੀਂ ਜਾਂਦਾ, ਤੀਵੀਂ ਦੀ ਬਦਨਾਮੀ ਹੋ ਜਾਂਦੀ ਹੈ। ਮੈਂ ਤਾਂ ਤੂੜੀ ਪੰਡ ਲੈਣ ਆਈ ਸੀ, ਮੈਨੂੰ ਤਾਂ ਹੀ ਨਹੀਂ ਪਤਾ ਸੀ ਸਾਡੇ ਵਾਲੇ ਨੂੰ ਕਹਿਤਾ ਨੇ ਬਾਬੇ ਨੇ ਜਾ ਕੇ, ਮੈਂ ਤਾਂ ਉਹੀ ਡਾਂਗਾ ਨਾਲ ਸਿੱਟਲੇ ਹੋ ਜਾਂਦੀ ਨੂੰ।
ਉਹ ਬਦਾਮ ਉਹ ਵੀ ਭਾਈ ਆਵਲੀ ਭੰਗੀ ਆ ਤੇਰੇ ਘਰ ਡੋਬ ਦੀ ਤੇਰੇ ਵੀ ਉਹ।
ਹੋਰ ਹੁਣ ਉਹੀ ਤਾਂ ਗੱਲ ਆ, ਇਹਦਾ ਫਿਰਦੇ ਹੁਣ ਪਿੰਡਾਂ 'ਚ ਕੰਮ ਕਰਦੇ।
ਉਹ ਕੋਈ ਗੱਲ ਨਹੀਂ, ਹੁਣ ਜੋ ਕਣਕ ਜੀ ਵੱਢਣੀ ਨਾ, ਟਰਾਲੀ ਬੈਕ ਮੈਂ ਸਿੱਧੀ ਉਧਰ ਹੀ ਲਾ ਦੂੰ ਤੇਰੇ।
ਨਾ ਨਾ ਬਾਬਾ, ਧੰਨ ਭਾਗ ਤੇਰਾ। ਲੈ ਟਰਾਲੀ ਮੇਰੇ ਕੰਨੀ ਕਿਉਂ ਲਾ ਦੇਂਗਾ? ਮੈਂ ਕੀ ਦੱਸ ਤੇਰਾ
ਉਹ ਚੱਲ ਮੋਹ ਪਿਆਰ ਹੁੰਦਾ ਭਾਈ ਹੁਣ।
ਮੇਰੇ ਨਾਲ ਕਿਹੜਾ ਮੁਰਗੇ ਸਾਂਝੇ ਨੇ ਬਾਬਾ ਤੇਰੇ।
ਉਹ ਮੁਰਗੇ ਤਾਂ ਸਾਂਝੇ ਕਰ ਲਵਾਂਗੇ, ਕੋਈ ਗੱਲ ਨਹੀਂ, ਮੁਰਗੇ ਤਾਂ ਹੁਣ ਬਿਜਲੀ ਵਾਲੀ ਲਵਾਂਗੇ ਆਪਾਂ।
ਚੱਲ ਹੁਣ ਜੇ ਪੱਲੀ ਪੁੱਲੀ ਹੈਗੀ ਤਾਂ ਮੈਨੂੰ ਤੂੜੀ ਚ ਪੰਡ ਦੇ ਦੇ, ਐ ਨਹੀਂ ਪਤਾ ਘਰ ਆਏ ਵਾ ਸਾਡੇ ਘਰ ਕੰਨੀ ਘੂਮ ਜਦੋਂ ਜਾਂਦਾ ਜਾਂਦਾ।
ਪੱਲੀ ਭਾਈ 100 ਰੁਪਏ ਹੈ ਨਹੀਂ। ਓਏ ਚੱਲ ਮੇਰੀ ਗੱਲ ਸੁਣ ਲੈ, ਤੂੰ ਟੱਪ ਜਾ ਤੇ ਮੈਂ ਹੱਥ ਨੇ ਆਪ ਹੀ ਸੁੱਟਿਆਉਂਗਾ।
ਚਲ ਐਂ ਕਰ ਲਈ ਬਾਬਾ।
ਮੈਂ 2 ਮਿੰਟ ਕਰਦਾ, ਤੂੰ ਸਿੱਧੀ ਜੇ ਕੋਈ ਚਾਹ ਪਾਣੀ ਪੀਣਾ ਦੱਸ ਦੇ।
ਨਾ ਨਾ, ਬਸ ਬਸ।
ਉਹ ਭਾਈ ਮੇਰੀ ਗੱਲ ਸੁਣ, ਮੁੜ ਕੇ ਆ ਮਾੜੀ ਜੀ।
ਹਾਂ ਬਾਬਾ।
ਮੈਂ ਤੈਨੂੰ ਐਂ ਕਹਿੰਦਾ ਵੀ ਜਿੱਥੇ ਤੇਰਾ ਟਾਈਮ ਲੱਗਿਆ, ਜਾਲੇ ਜੂਲੇ ਜੇ ਲੱਗੇ ਪਏ ਆ, ਕਰਦੀ ਸਾਫ।
ਹਾਂ, ਕੋਈ ਨਾ ਬਾਬਾ, ਉਹ ਤਾਂ ਮੈਂ ਕਰ ਜੂੰਗੀ ਸਾਫ।
ਤੇ ਅੱਜ ਖੇੜਾ ਚਖੂੜੇ ਨਾ ਬੜਾ ਮੂੰਹ ਨਾ ਲੱਗੀ ਇਹ।
ਨਾ ਨਾ, ਮੈਂ ਉਹਦੇ ਕਦੋਂ ਮੂੰਹ ਲੱਗਦੀ, ਮੈਂ ਤੈਨੂੰ ਉਸ ਦਾ ਆਖੀ ਜਾਂਦੀ ਸੀ ਜੇ ਬਾਬਾ ਤੂੰ ਹੀ ਨਿਬੜ ਲੈ ਨਾ, ਮੈਂ ਤਾਂ ਵਗੀ ਜਾਂਦੀ ਹਾਂ ਘਰੇ। ਉਹ ਤੀਵੀਂ ਨੂੰ ਦੇਖ ਕੇ ਜਾਈ ਚਾਂਬਲ ਕੇ ਜਾਈ ਚਾਂਬੜਾ ਮਾਰ।
ਵੱਧ ਚੰਬਲ ਜਾਂਦਾ, ਮੈਂ ਦੇਖਿਆ ਉਹ ਦੋ ਤਿੰਨ ਥਾਵਾਂ ਤੋਂ।
ਹਾਂ ਲੈ, ਮੈਨੂੰ ਦੇਖ ਦੇਖ ਕੇ ਪੁੱਛਦੀ ਜਾਵੇ ਵੀ ਮੈਂ ਤੜਾ ਮਾਰਦਾ ਤੇਰੇ ਤੇ।
ਉਹ ਮੇਲੇ ਤੋਂ ਛਿੱਤਰ ਖਾ ਕੇ ਆਉਂਦਾ ਇਹ।
ਚਲ ਆਪਾਂ ਤਾਂ ਕੀ ਲੈਣਾ ਬਾਬਾ, ਕਿਤੇ ਮਰਜ਼ੀ ਛਿੱਤਰ ਖਾਵੇ। ਇਹ ਬੰਦੇ ਛਿੱਤਰ ਪੈਂਦੇ ਹੁੰਦੇ ਜਿਹੜੇ ਬਾਹਲੇ ਬੋਲਦੇ ਹੁੰਦੇ ਨੇ।
ਚੱਲ ਭਾਈ ਆ ਲੈ ਜਾ ਚਾਬੀ, ਲੈ ਜਾ ਆਪਣੇ ਕੋਠੜੀ ਦੀ, ਤੇਰੇ ਘਰ ਵਾਲਾ ਫੜਾ ਕੇ ਗਿਆ ਸੀ। ਚੱਲ ਫਿਰ ਆ ਜੀ ਭਾਈ, ਮੈਂ ਤੈਨੂੰ ਟੈਲੀਫੋਨ ਤੇ ਮਾਰੂੰਗਾ ਚੰਗਾ।
ਚੱਲ ਠੀਕ ਆ ਬਾਬਾ, ਐਂ ਕਰੂੰਗੀ ਹੱਥ ਨਾਲ ਤਾਂ ਮੈਂ ਖੇਤ ਆਉਂਗੀ।
ਹਾਂ ਹਾਂ, ਕੋਈ ਗੱਲ ਨਹੀਂ ਭਾਈ, ਕਿਤੇ ਮਰਜ਼ੀ।
ਹਾਂ, ਨਾਲ ਤਾਂ ਮੈਂ ਉਹ ਵੱਢ ਲਿਆਉਂਗੀ, ਥੱਬੀ ਹਰੇ ਦੀ ਵੱਢ ਲਿਆਉਂਗੀ।
ਨਾ ਭਾਈ, ਹਾਮੀ ਹੋਈ ਆ ਹੁਣ ਨਾ ਭਾਈ।
ਫੇਰ ਕੀ ਹੁੰਦਾ ਬਾਬਾ, ਇੱਕ ਥੱਬੀ ਨਾਲ ਤਾਂ ਕੁਛ ਨਹੀਂ ਹੁੰਦਾ। ਬਾਹਲਾ ਮਾੜਾ ਨਹੀਂ ਪਤਾ ਵੀ। ਲੈ ਗਈ ਵੀ, ਕੋਈ ਤੂੜੀ ਵੀ ਨਾ ਮਿਲੀ। ਕੀ ਕਰਾਂ, ਸਿਆਪਾ ਹੋ ਰਿਹਾ ਜਾਣ ਨੂੰ। ਚੱਲ ਕਿਸੇ ਦੇ ਹੋਰ ਜਾਂਦੀ ਜਾਂਦੀ ਪੁੱਛ ਕੇ ਜਾਊਂਗੀ, ਨਾਲੇ ਇੱਕ ਪੰਡ ਇਹ ਡੇਗ ਦੂਗਾ ਬਾਬਾ ਘਰੇ ਤੇ ਇੱਕ ਪੰਡ ਉਸੇ ਚ ਖੇਡਦੇ ਲੈ ਕੇ ਜਾਊਂਗੀ। ਇੱਕ ਅੱਧੀ ਕਿਸੇ ਦੇ ਹੋਰ ਪੁੱਛਦੇ ਐਨੇ ਕੋਈ ਲੰਘ ਜਾਣਗੇ 10 ਦਿਨ। ਪਸ਼ੂਆਂ ਦਾ ਵੀ ਔਖਾ ਹੋਇਆ ਪਿਆ, ਗਰੀਬ ਬੰਦਾ ਤਾਂ ਪਸ਼ੂ ਵੀ ਨੀ ਰੱਖ ਸਕਦਾ, ਕੀ ਕਰੇ ਅਗਲਾ। ਇੱਕ ਤੂੜੀ ਇੰਨੀ ਮਹਿੰਗੀ ਹੋ ਗਈ। ਆ ਖੜਾ ਬਹਿ ਜਾਣਾ ਵੀ ਹੁਣ ਫੇਰ ਘੇਰੂਗਾ ਮੈਨੂੰ।
ਕਿਉਂ ਭਾਈ, ਲੈ ਆਈ ਤੂੜੀ?
ਹਾਂ ਬਾਬਾ। ਬਾਬਾ ਤੂੜੀ ਤਾਂ ਮੈਂ ਹੱਥ ਨਾਲ ਲੈ ਕੇ ਜਾਊਂਗੀ।
ਅੱਛਾ,
ਹਾਂ।
ਤੂੜੀ ਤਾਂ ਕਾਹਨੂੰ ਲੈਣ ਆਈ ਸੀ ਭਾਈ, ਕੰਮ ਦਾ ਕੋਈ ਹੋਰ ਹੀ ਆਈ ਸੀ।
ਬਾਬਾ ਮਾੜੀ ਮੋਟੀ ਸ਼ਰਮ ਕਰਿਆ ਕਰ। ਹੈਂ, ਤੂੰ ਉਹਨੂੰ ਕਿੱਥੋਂ ਕਿੱਥੋਂ ਬੋਲਿਆ, ਮੈਨੂੰ ਤੂੜੀ ਵੀ ਨੀ ਚੱਕਣ ਦਿੱਤੀ। ਮੈਨੂੰ ਕਹਿੰਦਾ ਭਾਈ ਘਰੇ ਵਗ ਜਾ, ਮੈਂ ਤਾਂ ਤੇਰੇ ਪਿੱਛੇ ਬਦਨਾਮ ਹੋ ਗਿਆ ਪਹਿਲੀ। ਮੈਂ ਕਿਹਾ ਬਾਬਾ ਮੈਂ ਕਿਹੜਾ ਬਦਨਾਮ ਹੋਣ ਨੂੰ, ਮੈਂ ਕਿਹੜਾ ਕੋਈ ਊਂ ਆਈ ਸੀ, ਗਲਤ ਕੰਮ ਆਈ ਸੀ, ਤੂੜੀ ਲੈਣੀ ਆਈ ਸੀ। ਤੂੜੀ ਵੀ ਨੀ ਮੈਨੂੰ ਉਹਨੇ ਚੱਕਣਾ ਤੇ ਤੇਰੇ ਵਾਸਤੇ।
ਉਹ ਭਾਈ ਇਹ ਤਾਂ ਬੜਾ ਮਾੜਾ ਹੈਗਾ ਬੰਦਾ, ਤੂੰ ਕਿੱਧਰੋਂ ਆ ਗਈ ਤੇ?
ਹਾਂ, ਇਹ ਨੀ ਮਾੜਾ ਹੈਗਾ ਬਾਬਾ, ਤੂੰ ਮਾੜਾ ਗਾ।
ਮੈਂ ਨਹੀਂ ਮਾੜਾ ਭਾਈ।
ਹਾਂ, ਇੰਨਾ ਨੀ ਬੋਲਦੇ ਹੁੰਦੇ। ਜੇ ਕੋਈ ਚੱਲ ਬੰਦਾ ਕਮੰਦਾ ਸਾਡੇ ਵਰਗੇ ਗਰੀਬ ਗੁਰਬਾ ਕੋਈ ਤੂੜੀ ਲੈਣ ਆ ਵੀ ਗਿਆ ਹੈ ਤਾਂ ਮੇਰਾ ਤਾਂ ਕੰਮ ਗਾਲਤਾ ਨਾ।
ਹੂੰ ਹੂੰ ਹੋਰ ਚੱਲ ਤੂੰ ਐਂ ਕਰੀ ਸੌਰੀ ਆਪੇ ਲੈ ਆਈ ਦੋ ਪੰਡਾਂ।
ਹਾਂ, ਚੱਲ ਕੋਈ ਨਾ ਬਾਬਾ, ਮੈਨੂੰ ਤਾਂ ਆਏ ਸੀ ਮੈਂ ਚੱਲ ਦੋ ਪੰਡਾ ਤੂੜੀ ਦੇ ਲੈ ਜਾਊਂਗੀ, ਐਨੇ 10 ਦਿਨ ਨਿਕਲ ਜਾਣਗੇ, ਚੱਲ ਇੰਨੇ ਕਿਸੇ ਹੋਰ ਭੈਣ ਭਾਈ ਦੀ ਮਿੰਨਤਾਂ ਕਰਾਂਗੇ।
ਹੂੰ।
ਪਰ ਤੇਰੇ ਵਰਗੇ ਬਾਬੇ ਕਾਹਨੂੰ ਮਿੰਨਤਾਂ ਕਰਨ ਦਿੰਦੇ ਨੇ ਕਿਸੇ ਦੀਆਂ।
ਉਹ ਸੌਰੀਏ ਤੈਨੂੰ 1000 ਰੁਪਇਆ ਦੇ ਦੂੰਗਾ ਨਾਲੇ ਤਾਂ ਮੈਂ, ਤੂੰ ਡਿਗਾ ਆਪ ਹੀ ਡਿਗਾ ਲਈ, ਕਿਉਂ ਕਿਸੇ ਦੀਆਂ ਮਿੰਨਤਾਂ ਕਰਦੀਆਂ?
ਹਾਂ ਬਾਬਾ ਮੇਰੀ ਗੱਲ ਸੁਣ, 1000 ਰੁਪਇਆ ਤੂੰ ਤਾਂ ਕਹਿਤਾ ਮੈਂ ਦੇ ਦੂੰਗਾ, ਹੈਂ ਮੌਕੇ ਤੇ ਜੇ ਮੈਂ ਮੰਗਣ ਜਾਊਂਗੀ ਤੇਰੇ ਵਰਗਾ ਐ ਨੀ ਪਤਾ ਕਹਦੇ ਭਈ ਮੇਰੇ ਤਾਂ ਹਜੇ ਪਿਲਸਣ ਨਹੀਂ ਆਈ।
ਉਹ ਆਈ ਪਈ ਆ ਭਾਈ, ਕਢਾ ਕੇ ਦੇਣੇ ਨੇ, ਮੈਂ ਦੇ ਦੂੰ ਕਢਾ ਕੇ ਤੈਨੂੰ।
ਹਾਂ, ਫਿਰ ਜੇ ਆਈ ਪਈ ਹੈ ਤਾਂ ਫਿਰ ਬਾਬਾ ਮੈਨੂੰ 1000 ਰੁਪਏ ਦੇ ਦੇ ਅੱਜ।
ਹੋਰ ਲੈ ਜੀ 1000 ਰੁਪਏ, ਤੂੰ ਕਿਉਂ ਮਿੰਨਤਾਂ ਕਰਦੀਆਂ ਕਿਸੇ ਦੀਆਂ?
ਹੈਂ, ਮੈਂ ਤੂੜੀ ਲੈ ਲੂੰਗੀ। 500 550 ਨੂੰ ਹੋ ਰਹੀ ਤੂੜੀ ਤਾਂ।
ਉਹ ਦੋ ਕੁਆਟਰ ਲੈ ਲਈ 1100 ਦੇ ਦੂੰ।
2 ਕੁਆਂਟਲ ਜੇ ਤੂੰ ਵੇਚਣੀ ਆ ਤੂੰ ਦੇ ਦੇ ਮੈਨੂੰ।
ਤੂੰ ਦੋ ਕੁਆਟਰ ਤੂੜੀ ਦੇ ਲੈ ਲਈ ਨਾ, ਕਿਸੇ ਦੀ ਕਿਉਂ ਕਿਸੇ ਦੀਆਂ ਮਿੰਨਤਾਂ ਕਰਦੀਆਂ ਵੀ?
ਮਿੰਨਤਾਂ ਦਾ ਕਰਨ ਬਾਬਾ ਕਿਹਦਾ ਜੀ ਕਰਦਾ ਹੈ? ਜੇ ਹੁਣ ਡੰਗਰ ਪਸ਼ੂ ਭੁੱਖੇ ਮਰਦੇ ਨੇ ਤਾਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ। ਉਦੋਂ ਮੈਂ ਤੈਨੂੰ ਪਿਛਲੀ ਵਾਰੀ ਆਖਿਆ ਮੈਂ ਬਾਬਾ ਕਨਾਲ ਹਰੇ ਦੀ ਦੇ ਦੇ, ਜਾਂ ਮੈਂ ਵੱਡੀ ਉਂਗਲ ਤੇ ਨਹੀਂ ਮੂੰਹ ਤੂੰ ਵੀ।
ਕਣਕ ਪਈ ਆ। ਤੂੰ ਐਂ ਕਰੀ, ਨਾਲੇ ਤਾਂ ਕਣਕ ਦੀ ਬੋਰੀ ਪਈ ਆ ਇੱਕ।
ਹਾਂ। ਹਾਂ।
ਮੈਨੂੰ ਮਿਲੀ ਸੀਗੀ ਆ ਹੁਣ।
ਹਾਂ।
ਉਹ ਕਣਕ ਚੱਕ ਲਈ ਨਾਲੇ ਤਾਂ।
ਠੀਕ ਆ।
ਨਾਲੇ ਤੂੰ 1000 ਰੁਪਏ ਦੀ ਤੂੜੀ, 1000 ਰੁਪਇਆ ਫੜ ਲਈ, 1100 ਰੁਪਇਆ ਫੜ ਲਈ ਹੱਥ ਨੇ। ਕਿਉਂ ਐਵੇਂ ਮਿੰਨਤਾਂ ਕਰੀ ਜਾਂਦੀਆਂ ਕਿਸੇ ਦੀਆਂ?
ਬਾਬਾ ਹੁਣ ਮੈਂ ਕੋਈ ਨਾ ਬਾਬਾ, ਮੇਰੀ ਗੱਲ ਸੁਣ, ਮੈਂ ਆਥਣੇ ਜੀ ਆਉਂਗੀ, ਨਾਲੇ ਆ ਬਾਬੇ ਕੋਲ ਮੈਨੂੰ ਲੈ ਜਾਂਦੇ ਦੋ ਪੰਡਾ ਚੱਕ ਕੇ ਤੂੜੀ ਦੇ। ਕਿਉਂ ਅਗਲੇ ਦੇ ਘਰੇ ਕਲੇਸ਼ ਪਵਾਉਣਾ? ਕਿਉਂ ਤੂੰ ਕਹਿਣਾ ਵੀ ਆਏ ਆ ਬਾਗੇ ਕੱਟ ਵੀ ਕਹਤਾ ਕਿਸੇ ਨੂੰ ਵਿਚਾਰਾ ਕੁਛ ਵੀ ਖਵਾਉਂਦਾ।
ਮੈਂ ਨੀ, ਮੇਰੀ ਗੱਲ ਸੁਣ, ਦੋ ਦਾ ਹਜ਼ਾਰ ਦਾ ਵੀ ਤੂੰ 2000 ਲੈ ਲਈ, ਪਰ ਮੈਂ ਇਹਦੇ ਨਹੀਂ ਜਾਣ ਦਿੰਦਾ ਤੈਨੂੰ।
ਬਾਬਾ ਇਹਦੇ ਨਾਲ ਤੇਰਾ ਕੀ ਵੱਟ ਦਾ ਰੌਲਾ ਹੈ, ਇਹ ਦੱਸ ਮੈਨੂੰ।
ਨਾ ਨਾ, ਜਿੱਦਾਂ ਤਾਂ ਮੇਰੇ ਨਾਲ ਇੱਕ ਨਾਲ ਹੀ ਉਹ ਕਰ ਲਾ ਵਾ, ਜਾਂ ਫਿਰ ਤੂੰ ਜੇ ਐਂ ਕਰਨਾ।
ਤੂੰ ਮੇਰੀ ਗੱਲ ਸੁਣ, ਮੈਂ ਕੋਈ ਗਲਤ ਕੰਮ ਤਾਂ ਕਰਦੀ ਨਹੀਂ। ਜੇ ਮੈਂ ਉਹਦੇ ਕੋਲ ਕੋਈ ਚੀਜ਼ ਲੈਣ ਵਾਗੀ ਆ ਕੇ ਮੈਂ ਉਹਦੇ ਕੋਲ ਨਹੀਂ ਜਾਣਦਾ, ਤੂੰ ਕਿਹੜਾ ਮੇਰੇ ਨਾਲ ਕਰੇਵਾ ਭਰਾ ਰੱਖਿਆ ਕੋਈ?
ਭਾਈ ਕਰੇਵੇ ਵਾਲੀ ਗੱਲ ਹੀ ਹੋ ਰਹੀ ਆ ਹੁਣ ਤਾਂ।
ਲੈ ਐਵੇਂ ਹੋ ਰਹੀ, ਤੂੰ ਧੱਕੇ ਨਾਲ ਹੀ ਮਨਾਈ ਜਾਂਦਾ।
ਆਈ ਮਨ ਧੱਕੇ ਨਾਲ ਕਿਉਂ ਭਈ, ਜਦੋਂ ਹੁਣ ਤੈਨੂੰ ਖਰਚਾ ਪਾਣੀ ਦਿੰਦਾ ਮੈਂ ਸਾਰਾ।
ਖਰਚਾ ਪਾਣੀ ਤੂੰ ਮੇਰੇ ਕੋਲ ਕਿਹੜੇ ਤੂੰ ਢੰਗ ਲਾ ਰੱਖੀਆਂ ਨੇ?
ਤਾਂ ਲਾ ਦੂੰਗਾ, ਬੋਲ ਦੱਸ ਕਿੰਨੀ ਆ।
ਤੈਂ ਮੈਨੂੰ 1000 ਰੁਪਇਆ ਆਖਿਆ, ਮੈਂ ਤਾਂ ਉਹ ਵੀ ਨੀ ਲੈਂਦੀ ਤੇ।
ਇਸੇ ਤੋਂ ਲੈ ਕੇ ਜਾਵੇਂਗੀ?
ਐਸੇ ਤੋਂ ਲੈ ਜਾਊਂਗੀ। ਐ ਨੀ ਤੇਰੇ ਵਾਂਗੂ ਬਦਨਾਮ ਤਾਂ ਨਹੀਂ ਕਰਦਾ, ਤੂੰ ਤਾਂ ਮੈਨੂੰ ਹੁਣ 1000 ਰੁਪਏ ਦੇ ਕੇ ਸਾਰੇ ਅੱਡੇ ਚ ਗਾ ਆਏਂਗਾ।
ਕੋਈ ਨਾ, ਫਿਰ ਪਿੰਡ 'ਚ ਮੈਂ ਵੀ ਸਾਰੇ ਦੱਸੂਗਾ ਭਾਈ।
ਦੱਸਦੀ ਬਾਬਾ, ਆਏ ਮੈਂ ਡਰਦੀ ਕੋਈ ਨੀ ਕਿਸੇ ਤੋਂ।
ਹਾਂ।
ਹਾਂ, ਆਏ ਤਾਂ ਫਿਰ ਤੇਰੇ ਵਰਗਾ ਮੈਨੂੰ ਹੱਥ ਤੋਂ ਘਰੋਂ ਕਢਾ ਦੇ।
ਕੋਈ ਨਾ ਫਿਰ ਆ ਜਾ, ਆ ਜਾ ਨਾ ਆ ਜਾ ਹੁਣ ਮੈਂ ਪਿੰਡ 'ਚ ਸੱਥ ਹੀ ਚੱਲੂਗਾ ਉੱਥੇ, ਸੱਥ 'ਚ ਚੱਲ ਗੱਲ ਕਰੂੰਗਾ ਉੱਥੇ ਬਿਠਾ ਕੇ ਤੈਨੂੰ।
ਹਾਂ। ਲੈ ਤੂੰ ਹੁਣ ਮੇਰੇ ਨਾਲ ਕਿੱਧਰ ਤੁਰ ਪਿਆ? ਲੈ ਸੱਥ 'ਚ ਗੱਲ ਕਰੇਂਗਾ ਤੂੰ, ਮੈਂ ਤਾਂ ਹੋਰ ਨਾ ਟੰਬੇ ਖਾ ਲਈ।
ਟੰਬੇ ਖਾਣ ਵਾਲੀ ਗੱਲ ਇਹਦੇ ਵਿੱਚ।
ਫਿਰ ਤੂੰ ਆ ਹੁਣ ਮੇਰੇ ਮਗਰ ਕਾਹਤੋਂ ਲੱਗ ਰਿਹਾ ਤੂੰ?
ਮੈਂ ਤਾਂ ਮਗਰ ਪਈ ਹੁਣ ਆਇਆ, ਹੁਣ ਘਰ ਨੂੰ ਜਾਣਾ ਹੀ ਆ ਆਪਦੇ।
ਤਾਂ ਤੀਵੀਂ ਦੇਖਣੀ ਤਾਂ ਮਗਰ ਮਗਰ ਤੂੰ ਕਰ, ਤੂੰ ਵਗ ਜਾ ਪਹਿਲਾਂ, ਮੈਂ ਤਾਂ ਬਾਅਦ ਚ ਵਗ ਜੂ। ਜਾ ਜਾ ਵਗ ਜਾ ਫਿਰ, ਜਾ ਪਹਿਲਾਂ ਤੂੰ ਵਗ ਜਾ।
ਮੈਂ ਤਾਂ ਆਪਦੇ ਘਰੇ ਜਾਣਾ ਹੀ ਆ। ਬਹਿ ਜਾ। ਲੈ ਤੂੰ ਤਾਂ ਬਹਿ ਗਈ ਸੌਰਗੇ ਹੁਣ।
ਹਾਂ। ਨਾ ਫੇਰ ਤੂੰ ਬਾਬਾ ਹੁਣ ਮੇਰੇ ਮਗਰ ਕਿਉਂ ਕਾਕੀ ਕਾਹਦੇ ਵਾਸਤੇ ਖੜਿਆ ਹੁਣ ਇੱਥੇ? ਤੂੰ ਆਪਦੇ ਘਰੇ ਵਗ ਜਾ, ਜਾ।
ਮੈਂ ਫਿਰ ਤੂੰ ਗੁੱਸੇ ਹੋ ਗਈ, ਐ ਨਾ ਕੱਢ, ਗੁੱਸੇ ਹੋਇਆ ਕਰ।
ਖੰਡ ਕਿਹਨੂੰ ਕਹਿਣਾ, ਤੇਰੇ ਬੇੜਾ ਤੇਰਾ ਇਹ ਜਿਹਦਾ।
ਐ ਨਾ ਕਰਿਆ ਕਰ।
ਹਾਂ।
ਅੱਜ ਡਿੱਗਣਾ ਪਈ ਫਿਰ ਚੱਕਣੀ ਔਖੀ ਹੋ ਜਾਏਗੀ।
ਕੋਈ ਨਾ ਕੋਈ ਨਾ ਬਾਬਾ, ਤੂੰ ਆਪਦਾ ਵਗ ਜਾ, ਤੂੰ ਮੇਰੇ ਨਾ ਦਿਮਾਗ ਜਿਹਾ ਨਾ ਖਾ।
ਅੱਜ ਆਹ ਜੁੱਤੀ ਬੜੀ ਜਾਤੀ ਹੈ, ਕਿੱਥੋਂ ਲਈ ਆ ਇਹ?
ਕਿਤੋਂ ਲਿਆਤੀ ਹੋਵੇ, ਤੂੰ ਵਗ ਜਾ, ਤੇਰਾ ਜੰਮਣ ਵਾਲਾ ਦਾ ਕਾਲਜਾ ਤੇਰੇ ਦਾ। ਤੂੰ ਮੇਰੀ ਕਿਉਂ ਬੇਇੱਜ਼ਤੀ ਕਰਾਉਣਾ ਇੱਥੇ? ਬੁੜੀਆਂ ਪਾਥੀਆਂ ਪੱਥੀ ਜਾਂਦੀਆਂ ਨੇ, ਅਗਲੀਆਂ ਕਹਿਣਗੀਆਂ ਚਖੇੜੇ ਬਾਬੇ ਨਾਲ ਗੱਲਾਂ ਮਾਰੀ ਜਾਂਦੀ ਹੈ ਉਹ ਖੜੀ।
ਫਿਰ ਗੱਲਾਂ ਦਾ ਹੁਣ ਮਾਰੇਂਗੀ, ਹੋਰ ਕੀ ਕਰੇਂਗੀ?
ਬਾਬਾ ਇੰਨਾ ਨੀ ਬਦੀਨ ਕਰਦੇ ਹੁਣ। ਮੈਂ ਜਾਨੀ ਆ ਬਾਬਾ, ਤੇਰਾ ਕੀ ਇੱਥੇ ਦਿਮਾਗ ਖਾਈ ਜਾਏਗਾ ਨਾ ਮਿਰਚੀ ਚੜ ਜੂਗੀ।
ਚੰਗਾ ਫਿਰ ਆਥਣੇ ਦੇਖਾਂਗੇ ਝੱਟ, ਚੰਗਾ।
ਆਹੋ।
ਆਥਣੇ ਆਉਂਗਾ।
ਕੋਈ।
ਉਹਦੇ ਕੋਲੇ ਜਾਣਾ, ਮੇਰੇ ਚੌਰਕੇ ਕੋਲੇ ਕੁਝ ਨਾ ਕਰਦਾ ਗੱਲ ਜਾ ਕੇ। ਓ ਸੁੱਖਿਆ, ਓ ਸੁੱਖਿਆ, ਬੋਲਦਾ ਹੀ ਨਹੀਂ ਓਏ।
ਬੋਲਣ ਜੋਗਰਾ ਛੱਡੀ ਨੀ ਭਰਾਵਾ।
ਓਏ ਆਪਾਂ ਤਾਂ ਜਾ ਰਾਂਗੇ।
ਜਾ ਰਹੀਆਂ ਤੇਰੇ ਨਾਲ ਪਤੰਦਰਾ।
ਕਿਵੇਂ ਪੋਲਾ ਜਿਹਾ ਹੋਇਆ ਪਿਆ?
ਪੋਲਾ ਕਰਤਾ ਭਰਾਵਾ, ਹੁਣ ਪੋਲੇ ਹੋਣ ਵਾਲੇ ਹੈ ਤਾਂ ਹੈ ਨਹੀਂ ਸੀ।
ਹੈਂ?
ਪੋਲੇ ਹੋਣ ਵਾਲੇ ਹੈ ਤਾਂ ਹੈ ਨਹੀਂ ਸੀ, ਹੋ ਗਏ ਹੁਣ ਪੋਲੇ, ਕੀ ਕਰੀਏ?
ਅੱਛਾ, ਇੰਨਾ ਕੰਮ ਖਰਾਬ ਸੀ?
ਉਹ ਖਰਾਬ ਦਾ ਕਾਹਨੂੰ ਸੀ, ਕੋਈ ਤੂੜੀ ਦੀ ਪੰਡ ਵਿਚਾਰੀ ਲੈ ਕੇ ਜਾਂਦੀ ਸੀ, ਗਾਈ ਸੂਈ ਸੀ, ਹੋਰ ਦੱਸ।
ਪੋਲਾ ਤਾਂ ਹੋਇਆ ਪਿਆ ਭੈਣ ਦਾ, ਤੂੰ ਤਾਂ ਜਮੀ ਬੀਤ ਗਿਆ।
ਉਹ ਮੈਨੂੰ ਸ਼ੂਗਰ ਜਿਹਾ ਕੰਜਰ ਦਾ, ਹੁਣ ਡਾਕਟਰ ਨੇ ਕਿਹਾ, ਕਹਿੰਦਾ ਸੇਵਾ ਬਸ ਕਰਾ ਲੈ, ਹੁਣ ਸੇਵਾ ਕਰਨ ਵਾਲਾ ਕੋਈ ਹੈ ਨਹੀਂ।
ਸ਼ੂਗਰ ਤਾਂ ਫਿਰ ਬਿਮਾਰੀ ਉਹਦਾ ਮਾੜੀ ਉਹਦਾ ਫਿਰ ਕੁਛ ਸੰਤ ਕੰਮ ਕਰਨ ਨੂੰ ਹਟ ਜਾਂਦੇ ਨਾ।
ਆਪ ਸਾਰੇ ਹੀ ਆ ਭਾਈ, ਹੁਣ ਪਿਸ਼ਾਬ ਵੀ ਦਾ ਪੂਰਾ ਆਉਣ ਲੱਗ ਗਿਆ ਹੁਣ ਤਾਂ ਸਾਰਾ ਕੰਮ ਹੀ ਖੜਿਆ ਪਿਆ ਹੁਣ ਤਾਂ।
ਫਿਰ ਤੈਨੂੰ ਦਵਾਈ ਨਾ ਦਵਾ ਕੇ ਲਿਆਵਾਂ ਮੋਗੇ ਤੋਂ?
ਉਹ ਕਾਹਨੂੰ, ਕਾਹਨੂੰ, ਹੁਣ ਦਵਾਈਆਂ ਕੀ ਦਵਾਈਆਂ ਲੈ ਕੇ ਕਰਨੀਆਂ ਗੀਆਂ? ਜਿਹੜਾ ਤੂੰ ਸਾਕ ਕਰਾਇਆਗਾ ਉਹੀ ਤਾਰਤਾ ਮੈਨੂੰ ਤਾਂ।
ਉਹ ਸਾਕ ਦਾ ਇੰਨਾ ਵਧੀਆ ਸਾਕ ਕਰਾਇਆ, ਇੰਨੀ ਸੋਹਣੀ ਜਨਾਨੀ ਆ ਗਈ, ਫੇਰ ਵੀ ਤੂੰ ਕਹੀ ਜਾਂਦਾ ਤਾਰਤਾ ਮੈਨੂੰ ਤਾਂ।
ਉਹ ਕਿਹੜੀ ਸੋਹਣੀ, ਪੋਲੀਓ ਹੋਇਆ ਹੋਇਆ ਕੰਜਰ ਦੀ, ਬੈਠੀ ਰਹਿੰਦੀ ਹੈ ਸਾਰਾ ਦਿਨ, ਕੀ ਕਰੀਏ ਹੁਣ? 15,000 ਦੀ ਦਵਾਈ ਹੈ ਮਹੀਨੇ ਦੀ।
ਉਹ ਤਾਂ ਹੁਣ ਕਰਮਾਂ ਦੀਆਂ ਖੇਡਾਂ ਨੇ ਭਰਾਵਾ।
ਉਹ ਕਰਮਾਂ ਦੀਆਂ ਖੇਡਾਂ ਤਾਂ ਹੈ ਕੰਜਰ, ਮੇਰੇ ਕਰਮਾਂ 'ਚ ਕੋਈ ਹੈ ਹੀ ਨਹੀਂ ਸੀ ਯਾਰ।
ਓਏ ਹੋਰ ਕਰਾ ਦਾਂਗੇ ਤੈਨੂੰ।
ਨਾ ਨਾ, ਬਸ ਹੁਣ ਤਾਂ ਗਾਹਾਂ ਧਰਮ ਗਾਹਾਂ ਜਦੋਂ ਬਾਗ ਮਰ ਮੁਰ ਗਿਆ, ਉੱਥੇ ਸਿਵਿਆਂ 'ਚ ਦੇਖਾਂਗੇ। ਪੂਰੋ ਮਰ ਜੂ ਨਾ, ਉਹਦੇ ਨਾਲ ਆਤਮਾ ਉਤਮਾ ਨਾ ਕਰਾ ਲਵਾਂਗੇ, ਦੇਖੀ ਜਾਊ, ਫਿਰ ਉਦੋਂ ਤਾਂ ਇਕੱਠੇ ਹੋਵਾਂਗੇ।
ਪੂਰੋ ਨਾਲ ਹੀ ਕਰਾਵੇਂਗਾ ਫਿਰ ਟਾਂਕਾ ਫਿਰ?
ਪਰ ਜਿਉਂਦੇ ਇਕੱਠੇ ਨਹੀਂ ਹੋ, ਫਿਰ ਮਰ ਕੇ ਤਾਂ ਹੋਵਾਂਗੇ ਬਈ।
ਤਾਂਹੀਓ ਦਾ ਭੈਣ ਦਾ ਪੂਰੋ ਨਾਲ ਜਦੋਂ ਉਹ ਕਰਦਾ ਹੁੰਦਾ ਨਾ, ਘਰੇ ਕਲੇਸ਼ ਰਹਿੰਦਾ ਕੰਜਰ ਦਿਆ।
ਉਹ ਪੂਰੋ ਫਿਰ ਤੈਨੂੰ ਪਤਾ ਗਾ ਮੇਰਾ ਭੈਣ ਉਹਦੀ। ਛੋਟੇ ਹੁੰਦੇ ਤੋਂ ਪਿਆਰ ਆ ਬੜਾ। ਇਕੱਠੀ ਮਿੱਟੀ ਮੁੱਟੀ ਖਾਈ ਜਾਂਦੇ ਕੰਧ ਤੋਂ ਲਾਹ ਕੇ।
ਅੰਦਰ ਕਿਵੇਂ ਆ ਕੁਛ ਮੰਜਾ ਮੰਜਾ ਜਾਂ ਕਿਵੇਂ ਡਾਹ ਰੱਖਿਆ ਹੋਇਆ ਏ?
ਅੰਦਰ ਤਾਂ ਕਿਹੜੇ ਮੰਜੇ ਆ, ਜਿਹੜੀ ਤੂੰ ਚੀਜ਼ ਭਾਲਦਾ ਉਹ ਤਾਂ ਹੈ ਨਹੀਂ ਅੰਦਰ।
ਹੈਂ?
ਉਹ ਜਿਹੜੀ ਚੀਜ਼ ਤੂੰ ਅੰਦਰ ਭਾਲਦਾ ਉਹ ਤਾਂ ਹੈ ਨਹੀਂ ਮੁੜਿਆ ਸ਼ੇਰਾ।
ਹੈ ਤਾਂ ਕਿਉਂ ਨਹੀਂ, ਨਾਲੇ ਆ ਦੁੱਧ ਵਾਲੀ ਡੋਲੀ ਤਾਂ ਰੱਖੀ ਆ।
ਬਸ ਪੂਰੀ ਹੋ ਗਈ। ਦੁੱਧ ਹੱਥ ਨਾਲ ਪੀਦਾ ਭਾਈ, ਤੇਰੇ ਵਾਂਗੂ ਹੁਣ ਸੁੱਕੀ ਕੁੱਟੀ ਵਰਗਾ ਲੱਕ ਤਾਂ ਹੈ ਨਹੀਂ।
ਲੱਸੀ ਪਿਆਈ ਹੋਊਗੀ ਉਹਨੂੰ, ਨਾਲੇ ਰੋਟੀ ਰੂਟੀ ਖਵਾਈ ਹੋਊ।
ਤੈਨੂੰ ਪਿਆ ਦੇਣਾ।
ਮੈਂ ਤਾਂ ਪੀਂਦਾ ਨਹੀਂ ਠੰਡੀ ਲੱਸੀ।
ਦੇਖ ਲੈ ਫਿਰ। ਚੱਲ ਫਿਰ ਮੇਰੀ ਗੱਲ ਸੁਣ।
ਹਾਂ।
ਆਥਣੇ ਆਊਂਗਾ ਮੈਂ ਉਧਰ ਪੈਗ ਸ਼ੈਗ ਲਾਉਣਾ ਤੇ ਮਿਲਦੇ ਆ ਫਿਰ।
ਕੇਕ ਸ਼ੇਕ ਤਾਂ ਬਣਾਈ ਆ ਮੈਂ ਕੱਲ, ਲਾ ਲਈ।
ਆਏਗਾ?
ਬਣਾਈ ਆ ਹੋਰ।
ਹਾਂ, ਹਾਂ। ਚੱਲ ਫਿਰ ਮੈਂ
ਐਂ ਕਰੀਂ, ਆਂਡੇ ਊਂਡੇ ਜੇ ਲੈ ਆਈਂ ਪੰਜ ਚਾਰ।
ਮੈਂ ਆਂਡੇ ਲੈ ਆਵਾਂਗਾ ਯਾਰ, ਆਂਡੇ, ਆਂਡੇ।
ਹੋਰ ਆਂਡੇ ਜੇ ਲੈ ਆਈਂ।
ਤੈਨੂੰ ਦੇਊਂਗਾ ਆਂਡੇ ਸ਼ੇਰਾ, ਤੂੰ ਦੇਖੀ ਤਾਂ ਜਾ। ਮੈਨੂੰ ਸੁਖਾ ਨਾ ਜਾਣੀ, ਜੇ ਤੇਰੀ ਦਾਰੂ ਮੈਂ ਨਾ ਫੜਾਈ ਨਾ, ਮੈਨੂੰ ਵੀ ਸੁਖਾ ਨਾ ਜਾਣੀ, ਮੈਂ ਪੁਲਿਸ ਦਾ ਭਲਾ ਟਾਊਟ ਹੀ ਰਿਹਾ। ਅੰਦਰ ਕੰਜਰ ਦਾ ਕਿਤੇ ਊਂ ਤਾਂ ਨਹੀਂ ਸਿੱਟ ਗਿਆ ਕੋਈ ਉਹ ਸਮਾਨ।